ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਟਰੰਪ ਸਰਕਾਰ ਪੂਰੀ ਐਕਸ਼ਨ ਮੋਡ ਦੇ ਵਿੱਚ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਕੀਤੀ ਗਈ ਸ਼ੁਰੂ। ਵਾਈਟ ਹਾਊਸ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਕੁਝ ਤਸਵੀਰਾਂ ਸਾਂਝਾ ਕਰਕੇ ਇਸ ਗੱਲ ਦੀ ਕਰ ਦਿੱਤੀ ਪੁਸ਼ਟੀ। ਅਮਰੀਕਾ ਦੇ ਰਾਸ਼ਟਰਪਤੀ ਬਣਦੇ ਹੀ ਡੋਨਲਡ ਟਰੰਪ ਨੇ ਕਈ ਵੱਡੇ ਐਲਾਨ ਕੀਤੇ ਸੀ, ਜਿਨ੍ਹਾਂ ਵਿੱਚੋਂ ਇੱਕ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਚੋਂ ਬਾਹਰ ਕੱਢਣਾ ਸੀ ਤੇ ਉੱਥੇ ਹੋਰ ਕਈ ਵੱਡੇ ਐਲਾਨ ਵੀ ਟਰੰਪ ਸਰਕਾਰ ਵੱਲੋਂ ਕੀਤੇ ਗਏ ਸੀ। ਤੇ ਹੁਣ ਜਿਹੜੀ ਟਰੰਪ ਸਰਕਾਰ ਹੈ, ਪੂਰੇ ਐਕਸ਼ਨ ਮੋਡ ਦੇ ਵਿੱਚ ਹੈ। ਜੀ ਹਾਂ, ਵਾਈਟ ਹਾਊਸ ਵੱਲੋਂ ਕੁਝ ਤਸਵੀਰਾਂ ਸਾਂਝੀਆਂ ਕਰ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਕਿ ਜਿਹੜੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਹੈ, ਅਮਰੀਕਾ ਦੇ ਵਿੱਚੋਂ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਸਕਰੀਨ ਉੱਤੇ ਤਸਵੀਰਾਂ ਦੇਖ ਸਕਦੇ ਹੋ, ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ, ਉਹਨਾਂ ਨੂੰ ਹੱਥਕੜੀਆਂ ਨਾਲ ਬੰਨਿਆ ਹੋਇਆ ਹੈ ਤੇ ਅਮਰੀਕੀ ਜਹਾਜ਼ ਸਾਹਮਣੇ ਖੜਾ ਹੈ ਤੇ ਉਹਨਾਂ ਨੂੰ ਡਿਪੋਰਟ ਕਰਨ ਦੀ ਜਿਹੜੀ ਤਿਆਰੀ ਹੈ, ਪ੍ਰਕਿਰਿਆ ਹੈ, ਉਹ ਅਮਰੀਕੀ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਇਹ ਵਾਈਟ ਹਾਊਸ ਵੱਲੋਂ ਤਸਵੀਰਾਂ ਸਾਂਝੀਆਂ ਕਰਕੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ 20 ਜਨਵਰੀ ਨੂੰ ਅਮਰੀਕੀ ਰਾਸ਼ਟਰਪਤੀ 47ਵੇਂ ਬਣੇ ਨੇ ਡੋਨਲਡ ਟਰੰਪ ਤੇ ਦੂਜੀ ਵਾਰ ਸੱਤਾ 'ਚ ਆਏ ਨੇ। ਇਸ ਤੋਂ ਪਹਿਲਾਂ 2017 ਤੋਂ 2021 ਦੇ ਵਿੱਚ ਜਿਹੜੇ ਕਿ ਸੱਤਾ 'ਚ ਰਹੇ, ਰਿਪਬਲਿਕਨ ਪਾਰਟੀ ਤੋਂ ਨੇ ਡੋਨਲਡ ਟਰੰਪ ਤੇ ਕਈ ਵੱਡੇ ਐਲਾਨ ਜਦੋਂ ਸਹੁੰ ਚੁੱਕ ਸਮਾਗਮ ਹੋਇਆ, ਉਸ ਤੋਂ ਬਾਅਦ ਟਰੰਪ ਵੱਲੋਂ ਕਰ ਦਿੱਤੇ ਗਏ ਸੀ। ਉਹਨਾਂ ਵਿੱਚੋਂ ਸੀ ਇੱਕ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਚੋਂ ਬਾਹਰ ਕੱਢਣਾ। ਤੁਹਾਨੂੰ ਦੱਸ ਦਈਏ ਕਿ ਉਹਨਾਂ ਐਲਾਨਾਂ ਦੇ ਵਿੱਚ ਇੱਕ ਹੋਰ ਐਲਾਨ ਸੀ, ਜਿਸ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਐਂਟਰੀ ਨੂੰ ਰੋਕਣ ਦੇ ਲਈ ਮੈਕਸੀਕੋ ਬਾਰਡਰ ਤੇ ਐਮਰਜੈਂਸੀ ਵੀ ਟਰੰਪ ਸਰਕਾਰ ਨੇ ਐਲਾਨ ਕਰ ਦਿੱਤੀ ਸੀ ਤੇ ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵਾਪਸ ਭੇਜਣ ਦੀ ਜਿਹੜੀ ਪ੍ਰਕਿਰਿਆ ਹੁਣ ਸ਼ੁਰੂ ਹੋ ਗਈ ਹੈ। ਵਾਈਟ ਹਾਊਸ ਨੇ ਤਸਵੀਰਾਂ ਸਾਂਝਾ ਕਰਕੇ ਪੁਸ਼ਟੀ ਕਰ ਦਿੱਤੀ ਇਸ ਗੱਲ ਦੀ। ਵਾਈਟ ਹਾਊਸ ਵੱਲੋਂ ਟਵਿੱਟਰ ਤੇ ਸ਼ੇਅਰ ਕੀਤੀਆਂ ਗਈਆਂ ਇਹਨਾਂ ਤਸਵੀਰਾਂ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕੀ ਫੌਜੀ ਜਹਾਜ਼ 'ਚ ਸਵਾਰ ਹੁੰਦੇ ਦੇਖਿਆ ਜਾ ਸਕਦਾ ਹੈ, ਜੋ ਸਕਰੀਨ ਉੱਤੇ ਤੁਸੀਂ ਵੀ ਦੇਖ ਸਕਦੇ ਹੋ। ਤੇ ਇਹਨਾਂ ਲੋਕਾਂ ਦੇ ਹੱਥਾਂ ਤੇ ਪਿੱਠ ਦੇ ਨਾਲ ਨਾਲ ਪੈਰਾਂ ਤੇ ਵੀ ਜੰਜੀਰਾਂ ਬੰਨੀਆਂ ਹੋਈਆਂ ਹਨ। ਡੋਨਲਡ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਸਖਤ ਕਾਰਵਾਈ ਦਾ ਐਲਾਨ ਕੀਤਾ ਸੀ ਤੇ ਹੁਣ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਇਸ ਦਿਸ਼ਾ 'ਚ ਕਾਰਵਾਈ ਹੁਣ ਸ਼ੁਰੂ ਕਰ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ। ਉੱਥੇ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੈਵਿਟ ਨੇ ਇਹਨਾਂ ਤਸਵੀਰਾਂ ਨਾਲ ਐਕਸ ਤੇ ਲਿਖਿਆ। ਹਰਿਆਣਾ ਦੇ ਅੰਬਾਲਾ ਦੇ ਵਿੱਚ ਸ਼ਰੇਆਮ BSP ਨੇਤਾ ਦਾ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਕਤਲ। ਤਿੰਨ ਤੋਂ ਚਾਰ ਨਕਾਬਪੋਸ਼ ਗੱਡੀ ਨੂੰ ਘੇਰਾ ਪਾ ਕੇ ਦਿੰਦੇ ਨੇ ਇਸ ਵਾਰਦਾਤ ਨੂੰ ਅੰਜਾਮ। ਹਰਿਆਣਾ ਦੇ ਅੰਬਾਲਾ ਇਲਾਕੇ ਦੇ ਵਿੱਚ ਸ਼ਰੇਆਮ ਇੱਕ ਵੱਡੀ ਵਾਰਦਾਤ ਨੂੰ ਹਮਲਾਵਰਾਂ ਨੇ ਅੰਜਾਮ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਬਹੁਜਨ ਸਮਾਜ ਪਾਰਟੀ ਦੇ ਨੇਤਾ ਹਰਬਿਲਾਸ ਰੱਜੂ ਮਾਜਰਾ, ਜੋ ਨਾਰਾਇਣਗੜ੍ਹ ਤੋਂ ਵੀ ਚੋਣਾਂ ਜਿੱਤ ਚੁੱਕੇ ਨੇ, ਉਹਦਾ ਸ਼ਰੇਆਮ ਗੋਲੀਆਂ ਮਾਰ ਕੇ ਹਮਲਾਵਰਾਂ ਵੱਲੋਂ ਕਤਲ ਕਰ ਦਿੱਤਾ ਗਿਆ। ਉੱਥੇ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਤੇ ਦੇਖ ਸਕਦੇ ਹੋ ਕਿ ਕਿਵੇਂ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਤਿੰਨ ਚਾਰ ਨਕਾਬਪੋਸ਼ਾਂ ਹਮਲਾਵਰਾਂ ਵੱਲੋਂ ਨੇਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਸਾਰੀ ਘਟਨਾ ਦੱਸ ਦਿੰਦੇ ਹਾਂ ਕਿ ਹਰਬਿਲਾਸ ਆਪਣੇ ਦੋ ਸਾਥੀਆਂ ਦੇ ਨਾਲ ਕਾਰ ਦੇ ਵਿੱਚ ਸ਼ਹਿਰ ਵੱਲ ਨੂੰ ਜਾ ਰਹੇ ਹੁੰਦੇ ਨੇ ਤੇ ਇੱਕ i20 car overtake ਕਰਦੀ ਉਹਨਾਂ ਦੀ ਕਾਰ ਨੂੰ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਤਿੰਨ ਤੋਂ ਚਾਰ ਨਕਾਬਪੋਸ਼। ਤੇ ਉੱਥੇ ਜਿਹੜੇ ਹਰਬਿਲਾਸ ਆਪਣੇ ਦੋ ਸਾਥੀਆਂ ਦੇ ਨਾਲ ਗੱਡੀ ਚੋਂ ਆਪਣੀ ਚੋਂ ਬਾਹਰ ਨਿਕਲਦੇ ਬਚਾਵ ਕਰਨ ਦੇ ਲਈ ਤੇ ਇੱਕ ਦੁਕਾਨ ਦੇ ਅੰਦਰ ਜਾ ਭੱਜਦੇ ਨੇ ਤੇ ਉੱਥੇ ਜਿਹੜੇ ਤਿੰਨ ਚਾਰ ਨਕਾਬਪੋਸ਼ ਹੁੰਦੇ ਨੇ, ਪਿੱਛੇ ਪਿੱਛੇ ਉਹਨਾਂ ਦੇ ਭੱਜਦੇ ਨੇ ਤੇ ਆਖਿਰਕਾਰ ਪੰਜ ਜਿਹੜੀਆਂ ਗੋਲੀਆਂ ਨਕਾਬਪੋਸ਼ਾਂ ਵੱਲੋਂ ਹਰਬਿਲਾਸ ਦੀ ਛਾਤੀ ਵਿੱਚ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਨੇਤਾ ਦੀ ਮੌਕੇ ਤੇ ਮੌਤ ਹੋ ਗਈ ਹੈ। ਖਬਰ ਨਿਕਲ ਕੇ ਸਾਹਮਣੇ, ਵੱਡੀ ਵਾਰਦਾਤ ਜਿਹੜੀ ਅੰਬਾਲਾ ਸ਼ਹਿਰ ਤੋਂ ਨਿਕਲ ਕੇ ਸਾਹਮਣੇ ਹੈ, ਜਿੱਥੇ ਬਸਪਾ ਨੇਤਾ ਦਾ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚਸ਼ਮਦੀਦਾਂ ਦੇ ਅਨੁਸਾਰ ਤਿੰਨ ਚਾਰ ਨਕਾਬਪੋਸ਼ ਬਦਮਾਸ਼ ਸ਼ੁੱਕਰਵਾਰ ਬੀਤੀ 7:30 ਦੇ ਕਰੀਬ ਆਹਲੂਵਾਲੀਆ ਪਾਰਕ ਨੇੜੇ ਇੱਕ i20 ਕਾਰ ਵਿੱਚ ਆਉਂਦੇ ਨੇ ਤੇ ਉਹ ਜਿਹੜੇ ਹੁੰਦੇ ਨੇ ਹਰਬਿਲਾਸ ਦੀ ਕਾਰ ਨੂੰ ਓਵਰਟੇਕ ਕਰਦੇ ਨੇ ਪਹਿਲਾਂ ਤੇ ਉਹਨਾਂ ਨੂੰ ਰੋਕ ਕੇ ਤਾਬੜਤੋੜ ਗੋਲੀਆਂ ਚਲਾਉਂਦੇ ਨੇ, ਜਿਸ ਤੋਂ ਬਾਅਦ ਜਿਹੜਾ ਹਰਬਿਲਾਸ ਨੇਤਾ ਹੈ ਤੇ ਉਸਦੇ ਜਿਹੜੇ ਦੋ ਸਾਥੀ ਨੇ ਆਪਣਾ ਬਚਾਵ ਕਰਦੇ ਨੇ ਗੋਲੀਆਂ ਤੋਂ ਬਚਣ ਲਈ, ਪਰ ਹਰਬਿਲਾਸ ਤੇ ਉਹਦੇ ਸਾਥੀ ਦੇ ਉੱਤੇ ਜਿਹੜੀਆਂ ਦੁਕਾਨ ਦੇ ਵਿੱਚ ਜਾ ਕੇ ਨਕਾਬਪੋਸ਼ ਤਾਬੜਤੋੜ ਗੋਲੀਆਂ ਚਲਾਉਂਦੇ ਨੇ। ਪੰਜ ਗੋਲੀਆਂ ਜਿਹੜੀਆਂ ਨੇਤਾ ਦੇ ਛਾਤੀ ਵਿੱਚ ਲੱਗੀਆਂ ਨੇ ਤੇ ਬਾਕੀ ਜਿਹੜੇ ਤੇ ਸਾਥੀ ਨੇ ਗੰਭੀਰ ਰੂਪ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਚੰਡੀਗੜ੍ਹ ਪੀਜੀਆਈ ਦੇ ਵਿੱਚ ਦਾਖਲ ਕੀਤਾ ਗਿਆ ਤੇ ਇਲਾਜ ਚੱਲ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਨੇਤਾ ਦੀ ਮੌਕੇ ਤੇ ਮੌਤ ਹੋ ਗਈ ਹੈ। ਅਪਰਾਧ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜੇ ਹਮਲਾਵਰ ਆਪਣੇ ਹਥਿਆਰ ਲਹਿਰਾਉਂਦੇ ਹੋਏ ਮੌਕੇ ਤੋਂ ਫਰਾਰ ਹੋ ਗਏ ਨੇ। ਸਾਰੀ ਘਟਨਾ ਦੀ ਜਿਹੜੀ ਸੀਸੀਟੀਵੀ ਫੁਟੇਜ ਉਹ ਵੀ ਸਾਹਮਣੇ ਆਈ ਹੈ। ਜਿਹੜੇ ਸਥਾਨਕ ਲੋਕਾਂ ਨੇ ਉਹਨਾਂ ਨੇ ਆਪਣੇ ਫੋਨ ਤੇ ਕੈਪਚਰ ਕੀਤਾ ਇਸ ਸਾਰੀ ਘਟਨਾ ਨੂੰ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਕਿੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਉੱਥੇ ਹੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ ਕੋਈ ਆਪਸੀ ਰੰਜਿਸ਼ ਹੈ, ਕੋਈ ਆਪਸੀ ਦੁਸ਼ਮਣੀ ਹੈ। ਬਹੁਜਨ ਸਮਾਜ ਪਾਰਟੀ ਹਰਬਿਲਾਸ ਰੱਜੂ ਮਾਜਰਾ ਜਿਹੜਾ ਕਤਲ ਮਾਮਲਾ, ਉਸ ਦੇ ਵਿੱਚ ਕੁਝ ਗੰਭੀਰ ਜਿਹੜੇ ਹੋਰ ਤੱਥ ਨਿਕਲ ਕੇ ਸਾਹਮਣੇ ਆਉਣਗੇ ਆਉਣ ਵਾਲੇ ਟਾਈਮ 'ਚ, ਕਿਉਂਕਿ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਹਰ ਇੱਕ ਪਹਿਲੂ ਤੋਂ ਜਿਹੜੀ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਆਪ ਵਿਧਾਇਕ ਗੋਲਡੀ ਕੰਬੋਜ ਦੀ ਮਾਮੇ ਦੀ ਜਿਹੜੀ ਲੜਕੀ ਸੀ, ਉਸ ਦੀ ਦਰਦਨਾਕ ਮੌਤ ਹੋਈ ਸੜਕ ਹਾਦਸੇ 'ਚ, ਵਰਨਾ ਗੱਡੀ ਦੇ ਉੱਡੇ ਪਰਖੱਚੇ। ਸ੍ਰੀ ਮੁਕਤਸਰ ਸਾਹਿਬ ਬਠਿੰਡਾ ਹਾਈਵੇ ਤੇ ਅੱਜ ਸੜਕ ਹਾਦਸਾ ਵਾਪਰ ਗਿਆ, ਜਿੱਥੇ ਵਰਨਾ ਕਾਰ ਦੇ ਪਰਖੱਚੇ ਉੱਡ ਗਏ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੋਦਾ ਪਿੰਡ ਦੇ ਨੇੜੇ ਹਾਈਵੇ ਤੇ ਹਾਦਸਾ ਵਾਪਰ ਗਿਆ, ਜਿੱਥੇ ਆਪ ਵਿਧਾਇਕ ਜਗਦੀਪ ਸਿੰਘ ਗੋਲਡੀ ਕੰਬੋਜ ਦੀ ਜਿਹੜੀ ਭੈਣ ਦੱਸੀ ਜਾ ਰਹੀ ਹੈ, ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਜੀ ਹਾਂ, ਮ੍ਰਿਤਕ ਦੀ ਪਛਾਣ ਮਮਤਾ ਰਾਣੀ ਵਜੋਂ ਹੋਈ ਹੈ। ਜਗਦੀਪ ਸਿੰਘ ਕੰਬੋਜ ਜਿਹੜੇ ਨੇ ਉਹਨਾਂ ਦੀ ਮਾਮੇ ਦੀ ਲੜਕੀ ਦੱਸੀ ਜਾ ਰਹੀ ਹੈ, ਉਹਨਾਂ ਦੀ ਭੈਣ ਸੀ ਜਿਸ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਹਾਦਸਾ ਹੈ ਉਹ ਹਾਈਵੇ ਤੇ ਇੱਕ ਟਰੱਕ ਖੜਿਆ ਹੁੰਦਾ ਹੈ ਤੇ ਜਦੋਂ ਵਰਨਾ ਕਾਰ ਤੇਜ਼ ਰਫ਼ਤਾਰ ਦੇ ਵਿੱਚ ਹੁੰਦੀ ਹੈ ਤੇ ਜਾ ਉਸ ਟਰੱਕ ਦੇ ਵਿੱਚ ਵੱਜਦੀ ਹੈ। ਤੇ ਤਸਵੀਰਾਂ ਵਿੱਚ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਤਸਵੀਰਾਂ ਕਿ ਕਿੱਦਾਂ ਜਿਹੜੀ ਵਰਨਾ ਕਾਰ ਉਸਦੇ ਪਰਖੱਚੇ ਉੱਡ ਗਏ ਨੇ, ਏਅਰ ਬੈਗ ਵੀ ਖੁੱਲ ਕੇ ਬਾਹਰ ਆ ਗਏ ਨੇ ਤੇ ਕਾਫੀ ਜਿਹੜਾ ਨੁਕਸਾਨ ਹੋਇਆ ਹੈ। ਤੇ ਉੱਥੇ ਮੌਕੇ ਤੇ ਜਿਹੜੀ ਮ੍ਰਿਤਕ ਮਮਤਾ ਰਾਣੀ, ਉਸ ਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਹੋਰ ਜਿਹੜੇ ਜਾਣੇ ਸੀ ਗੱਡੀ ਦੇ ਵਿੱਚ, ਉਹ ਜ਼ਖਮੀ ਦੱਸੇ ਜਾ ਰਹੇ ਨੇ ਗੰਭੀਰ ਰੂਪ ਦੇ ਵਿੱਚ, ਜਿਨ੍ਹਾਂ ਨੂੰ ਹੁਣ ਜੇਰੇ ਇਲਾਜ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ। ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਹਾਈਵੇ ਤੇ ਜਿਹੜਾ ਪਿੰਡ ਹੈ ਦੋਦਾ ਹੈ, ਉੱਥੇ ਸੜਕ ਹਾਦਸਾ ਵਾਪਰ ਜਾਂਦਾ ਜਦੋਂ ਟਰੱਕ ਜਿਹੜਾ ਸਾਹਮਣੇ ਖੜਿਆ ਹੁੰਦਾ ਸੜਕ ਤੇ, ਪਰ ਜਿਹੜੀ ਵਰਨਾ ਕਾਰ ਹੈ ਉਹ ਜਿਹੜੀ ਜਾ ਰਹੀ ਹੁੰਦੀ ਅੱਗੇ ਵੱਲ ਨੂੰ, ਤੇਜ਼ ਰਫ਼ਤਾਰ ਚ ਹੁੰਦੀ ਹੈ ਤੇ ਜਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਸ਼ਾਇਦ ਗੱਡੀ ਦਾ ਬੈਲੈਂਸ ਵਿਗੜ ਗਿਆ ਜਾਂ ਕੁਝ ਅਜਿਹਾ ਹੋਇਆ ਕਿ ਜਿਹੜੀ ਕਾਰ ਹੈ ਸਿੱਧਾ ਉਸ ਖੜੇ ਟਰੱਕ ਦੇ ਵਿੱਚ ਜਾ ਵੱਜਦੀ ਹੈ ਤੇਜ਼ ਰਫ਼ਤਾਰ 'ਚ ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਤੇ ਵਰਨਾ ਕਾਰ ਦੇ ਪਰਖੱਚੇ ਉੱਡ ਜਾਂਦੇ ਨੇ। ਉੱਥੇ ਮੌਕੇ ਤੇ ਗੋਲਡੀ ਕੰਬੋਜ ਦੀ ਭੈਣ ਮਮਤਾ ਰਾਣੀ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਉਮਰ 47 ਸਾਲ ਦੱਸੀ ਜਾ ਰਹੀ ਹੈ ਤੇ ਤਿੰਨ ਨਿਆਣੇ ਦੱਸੇ ਜਾ ਰਹੇ ਨੇ ਕਿ ਉਹਨਾਂ ਦੇ ਸੀ। ਤੇ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਹੈ ਕਿ ਗੋਲਡੀ ਕੰਬੋਜ ਦੇ ਪਰਿਵਾਰ ਤੋਂ ਨਿਕਲ ਕੇ ਸਾਹਮਣੇ। ਉੱਥੇ ਹੀ ਮ੍ਰਿਤਕ ਦੀ ਜਿਹੜੀ ਦੇਹ ਹੁਣ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਗਈ ਹੈ ਤੇ ਕਾਫੀ ਜਿਹੜਾ ਕਿ ਗਮਗੀਨ ਮਾਹੌਲ ਬਣਿਆ ਹੋਇਆ ਹੈ, ਸੋਗ ਦੀ ਲਹਿਰ ਹੈ ਸਾਰੇ ਪਰਿਵਾਰ ਦੇ ਵਿੱਚ। ਉੱਥੇ ਤੁਹਾਨੂੰ ਦੱਸ ਦਈਏ ਕਿ ਜਗਦੀਪ ਸਿੰਘ ਗੋਲਡੀ ਕੰਬੋਜ ਨੇ ਦੱਸਿਆ ਕਿ ਮ੍ਰਿਤਕ ਮੇਰੇ ਮਾਮੇ ਦੀ ਲੜਕੀ ਸੀ ਤੇ ਜਲਾਲਾਬਾਦ ਸਬ ਡਿਵੀਜ਼ਨ ਦੀ ਵਸਨੀਕ ਸੀ। ਉਹਨਾਂ ਦੱਸਿਆ ਕਿ ਉਹ ਮ੍ਰਿਤਕ ਆਪਣੇ ਪਰਿਵਾਰਕ ਮੈਂਬਰਾਂ ਸਮੇਤ ਬਠਿੰਡਾ ਵੱਲ ਨੂੰ ਜਾ ਰਹੇ ਸਨ ਤੇ ਟਰੱਕ ਨਾਲ ਟਕਰਾਉਣ ਕਾਰਨ ਹਾਦਸਾ ਵਾਪਰ ਗਿਆ। ਬਾਕੀ ਜਿਹੜੇ ਜ਼ਖਮੀ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਜੇਰੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਕਾਫੀ ਚੀਕ ਚਿਹਾੜਾ ਪਿਆ ਹੋਇਆ ਹੈ ਤੇ 47 ਸਾਲਾ ਮਮਤਾ ਰਾਣੀ, ਜੋ ਗੋਲਡੀ ਕੰਬੋਜ ਦੀ ਭੈਣ ਦੱਸੀ ਜਾ ਰਹੀ ਹੈ, ਉਹਨਾਂ ਦੀ ਅੱਜ ਸੜਕ ਹਾਦਸੇ ਦੇ ਵਿੱਚ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ ਤੇ ਮੌਤ ਹੋ ਜਾਂਦੀ ਹੈ ਅੱਜ ਹਾਦਸੇ ਦੇ ਵਿੱਚ।
ਖਰਾਬ ਹੋਇਆ ਖੜ੍ਹੀ ਸੜਕ ਤੇ, ਅੱਗੋਂ ਸੂਰਜ ਪਿਆ ਤੇ ਟਰੱਕ 'ਚ ਗੱਡੀ ਉਹਨੇ ਮੁੰਡੇ ਨੇ ਕੱਟਣ ਦੀ ਕੋਸ਼ਿਸ਼ ਪੂਰੀ ਕੀਤੀ ਹੈ, ਪਰ ਨੁੱਕਰ ਗੱਡੀ ਤੇ ਜਿਸ ਨੁੱਕਰ ਤੇ ਅੱਗੇ ਫਰੰਟ ਤੇ ਭੈਣ ਬੈਠੀ ਸੀ, ਉਹ ਨੁੱਕਰ ਤੇ ਟਰੱਕ ਵੱਜਿਆ ਤੇ ਉਹ ਸਾਰਾ ਦਿਮਾਗ ਸਿਰ ਸਾਰਾ ਬਾਹਰ ਆ ਗਿਆ, ਸਾਰਾ ਦਿਮਾਗ।
ਕਿੰਨੇ ਬੱਚੇ ਸੀ ਨਾਲ, ਕੌਣ ਕੌਣ ਸੀ ਤੇ ਕਿਸ ਤਰ੍ਹਾਂ ਦੀ ਹਾਲਤ ਹੈ ਬਾਕੀਆਂ ਦੀ?
ਨਾਲ ਬੇਟਾ ਬੇਟਾ ਚਲਾ ਰਿਹਾ ਸੀਗਾ ਜੀ, ਇੱਕ ਉਹਨਾਂ ਨਨਾਣ ਪਿੱਛੇ ਬੈਠੀ ਸੀ, ਉਹਨਾਂ ਦਾ ਜਬਾੜਾ ਟੁੱਟ ਗਿਆ, ਉਹ ਵੀ ਫਿਲਹਾਲ ਐਮਰਜੈਂਸੀ 'ਚ ਨੇ। ਇੱਕ ਨਾਲ ਬੇਟੀ ਸੀ, ਬੇਟੀ ਵੀ ਠੀਕ ਹੈ ਜੀ।
ਕੀ ਮੰਗ ਕਰਦੇ ਹੋ?
ਕੋਈ ਨਹੀਂ ਮੰਗ, ਸਾਡਾ ਤਾਂ ਘਰ ਬਹਿ ਗਿਆ, ਅਸੀਂ ਕੀ ਮੰਗ ਕਰਨਾ। ਸਰਕਾਰ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਰਾਤ ਨੂੰ ਨਾਕੇ ਲਾ ਕੇ ਛੱਡ ਕੇ ਚਲੇ ਜਾਂਦੇ ਨੇ, ਕਮ ਸੇ ਕਮ ਨਾਕੇ ਪਾਸੇ ਕਰਕੇ ਜਾਣ, ਜਾਂ ਰਾਤ ਨੂੰ ਜਿਹੜੀਆਂ ਗੱਡੀਆਂ ਖਰਾਬ ਹੁੰਦੀਆਂ ਨੇ, ਖੜੀਆਂ ਹੁੰਦੀਆਂ ਨੇ, ਇਹਨਾਂ ਨੂੰ ਕੋਈ ਰਿਫਲੈਕਟਰ ਜ਼ਰੂਰੀ ਨੇ, ਜਾਂ ਇਹਨਾਂ ਪਿੱਛੇ ਕਮ ਸੇ ਕਮ 10 ਕਿਲੋ 10 15 ਫੁੱਟ ਤੇ ਕੋਈ ਟਾਹਣੀਆਂ ਤੋੜ ਕੇ ਰੱਖ ਦਿਆ ਕਰਨ, ਕਮ ਸੇ ਕਮ ਬੰਦਾ ਕੋਈ ਡਰਾਈਵਰ ਨੂੰ ਪਤਾ ਲੱਗੇ, ਬ੍ਰੇਕ ਲੱਗੇ, ਕੋਈ 10 10 15 ਫੁੱਟ ਤੇ ਗੱਡੀ ਰੋਕ ਤਾਂ ਸਕਦਾ ਨਾ। ਰੋਜ਼ ਹਾਦਸੇ ਇਹਨਾਂ ਕਰਕੇ ਰੋਜ਼ ਹਾਦਸੇ ਹੁੰਦੇ ਨੇ ਜੀ।
ਇਹ ਜੀ ਇੱਕ ਵਰਨਾ ਕਾਰ ਅੱਜ ਜਾ ਰਹੀ ਸੀ ਜਲਾਲਾਬਾਦ ਤੋਂ ਬਠਿੰਡਾ ਜੀ, ਤੇ ਦੋਦੇ ਪਿੰਡ ਕੋਲੇ ਕਾਰ ਦਾ ਐਕਸੀਡੈਂਟ ਹੋਇਆ ਜੀ, ਤੇ ਉਹਦੇ ਸੰਬੰਧ 'ਚ ਕਾਰਵਾਈ ਕਰ ਰਹੇ ਹਾਂ। ਜੋ ਸਟੇਟਮੈਂਟ ਦਿਖਾਉਣਗੇ ਪਰਿਵਾਰ, ਉਸ ਮੁਤਾਬਕ ਕਰ ਰਹੇ ਹਾਂ।
ਕਿਹੜੇ ਰੋਡ ਤੇ ਹੈ?
ਇਹ ਬਠਿੰਡਾ ਰੋਡ ਤੇ।
ਜੀਰਾ ਦੇ ਵਿੱਚ ਪੂਰੇ ਫਿਲਮੀ ਸਟਾਈਲ 'ਚ 5-7 ਨੌਜਵਾਨਾਂ ਨੇ ਗੱਡੀ ਨੂੰ ਘੇਰਾ ਪਾ ਕੇ ਦੋ ਨੌਜਵਾਨਾਂ ਨੂੰ ਉਤਾਰਿਆ ਮੌਤ ਦੇ ਘਾਟ।
ਪੰਜਾਬ ਦੇ ਵਿੱਚ ਆਏ ਦਿਨ ਵੱਡੀਆਂ ਵਾਰਦਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਹੁਣ ਜੀਰਾ ਤੋਂ ਇੱਕ ਖਬਰ ਆਈ ਹੈ, ਜਿੱਥੇ ਅੱਧੀ ਰਾਤ 10-11 ਦਾ ਟਾਈਮ ਹੁੰਦਾ ਹੈ ਤੇ ਫਿਲਮੀ ਸਟਾਈਲ 'ਚ, ਜੀ ਹਾਂ, ਪੰਜ ਸੱਤ ਗੱਡੀਆਂ ਆਉਂਦੀਆਂ ਨੇ, ਇੱਕ ਸਵਿਫਟ ਕਾਰ ਵਿੱਚ ਦੋ ਨੌਜਵਾਨ ਸਵਾਰ ਹੁੰਦੇ ਨੇ ਦੋਸਤ, ਤੇ ਤਾਬੜਤੋੜ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਉਹਨਾਂ ਚੋਂ ਇੱਕ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਹੁਣ ਜੇਰੇ ਇਲਾਜ ਦੇ ਲਈ ਜੀਰਾ ਦੇ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਉੱਥੇ ਚਸ਼ਮਦੀਦ ਲੋਕਾਂ ਦਾ ਕਹਿਣਾ ਹੈ ਆਸ-ਪਾਸ ਦੇ ਕਿ ਜਿਹੜੀ ਗੱਡੀ ਹੈ ਸਵਿਫਟ ਕਾਰ ਪਲਟੀ ਵੀ ਖਾ ਜਾਂਦੀ ਹੈ, ਲੋਕਾਂ ਵੱਲੋਂ ਉਹਨਾਂ ਨੂੰ ਸਿੱਧਾ ਕੀਤਾ ਜਾਂਦਾ ਹੈ। ਤੇ ਦੱਸ ਦਈਏ ਕਿ ਲੋਕੀ ਦੱਸ ਰਹੇ ਨੇ ਕਿ ਜਿਹੜਾ ਸਟਾਈਲ ਸੀ ਉਹ ਸਾਰਾ ਫਿਲਮੀ ਸਟਾਈਲ ਸੀ, ਜਿਵੇਂ ਫਿਲਮਾਂ ਵਿੱਚ ਦਿਖਾਇਆ ਜਾਂਦਾ, ਪੰਜ ਸੱਤ ਗੱਡੀਆਂ ਘੇਰਾ ਪਾਉਂਦੀਆਂ ਨੇ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤੇ ਜੀਰਾ ਤੋਂ ਇਹ ਵੱਡੀ ਵਾਰਦਾਤ ਅੱਧੀ ਰਾਤ ਵਾਪਰੀ ਹੈ। ਉੱਥੇ ਹੀ ਸਥਾਨਕ ਪੁਲਿਸ ਪਹੁੰਚਦੀ ਹੈ ਮੌਕੇ ਤੇ, ਵਾਰਦਾਤ ਹੋਏ ਘਟਨਾ ਸਥਲ ਤੇ, ਤੇ ਜਾਇਜ਼ਾ ਲਿਆ ਜਾ ਰਿਹਾ। ਹੁਣ ਗੱਡੀ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ ਤੇ ਉੱਥੇ ਜਿਹੜੇ ਮੌਕੇ ਤੇ ਪੰਜ ਸੱਤ ਗੱਡੀਆਂ ਆਈਆਂ ਸੀ, ਫਰਾਰ ਹੋ ਚੁੱਕੀਆਂ ਨੇ ਵਾਰਦਾਤ ਨੂੰ ਅੰਜਾਮ ਦੇ ਕੇ। ਤੇ ਲਗਾਤਾਰ ਪ੍ਰਸ਼ਾਸਨ ਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਜਿਹੜੀ ਪੈਟਰੋਲਿੰਗ ਟੀਮ ਆ ਉਹ ਕਿੱਥੇ ਸੀ ਜਦੋਂ ਇਹ ਵਾਰਦਾਤ ਵਾਪਰੀ। ਦੱਸ ਦਈਏ ਕਿ 10-11 ਵਜੇ ਦਾ ਸਮਾਂ ਸੀ ਜਦੋਂ ਤਾਬੜਤੋੜ ਗੋਲੀਆਂ ਜੀਰਾ ਦੇ ਵਿੱਚ ਵੱਡੀ ਵਾਰਦਾਤ ਹੋ ਜਾਂਦੀ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਕ ਨੌਜਵਾਨ ਮਰ ਚੁੱਕਾ ਹੈ, ਦੂਜਾ ਉਸਦਾ ਜਿਹੜਾ ਦੋਸਤ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੈ। ਵੱਡੀ ਵਾਰਦਾਤ ਜੀਰਾ ਤੋਂ ਨਿਕਲ ਕੇ ਸਾਹਮਣੇ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਹੈ, ਜਿੱਥੇ ਹਰਿਆਣਾ 'ਚ ਵੀ BSP ਨੇਤਾ ਨੂੰ ਅਜਿਹਾ ਹੀ ਕੁਝ ਸਟਾਈਲ ਦੇ ਵਿੱਚ, ਫਿਲਮੀ ਸਟਾਈਲ 'ਚ ਤੋਂ ਗੋਲੀਆਂ ਚਲਾ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦੀ ਵੀ ਹੱਤਿਆ ਕਰ ਦਿੱਤੀ ਗਈ। ਤੇ ਉੱਥੇ ਹੀ ਜੀਰਾ ਤੋਂ ਵੀ ਇਹ ਖਬਰ ਪੰਜਾਬ ਦੇ ਨਿਕਲ ਕੇ ਸਾਹਮਣੇ ਹੈ, ਜਿੱਥੇ ਤਾਬੜਤੋੜ ਗੋਲੀਆਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਨੌਜਵਾਨਾਂ ਤੇ। ਉੱਥੇ ਪੁਲਿਸ ਦਾ ਜਾਂਚ ਜਿਹੜੀ ਆ ਸ਼ੁਰੂ ਕਰ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਸ਼ਾਇਦ ਕੋਈ ਰੰਜਿਸ਼ ਹੋ ਸਕਦੀ ਹੈ, ਆਪਸੀ ਦੁਸ਼ਮਣੀ ਸੀ ਜਾਂ ਕੋਈ ਪੈਸਿਆਂ ਦਾ ਲੈਣ ਦੇਣ ਸੀ, ਜਿਸ ਕਰਕੇ ਵੱਡੀ ਵਾਰਦਾਤ ਹੋ ਗਈ ਹੈ ਜੀਰਾ ਦੇ ਵਿੱਚ। ਤੇ ਹੁਣ ਪੁਲਿਸ ਸਾਰੇ ਪਹਿਲੂ, ਸਾਰੇ ਐਂਗਲ ਤੋਂ ਇਸ ਮੁੱਦੇ ਦੀ ਜਾਂਚ ਕਰ ਰਹੀ ਹੈ ਮਾਮਲੇ ਦੀ, ਕਿ ਅੱਗੇ ਦੇਖਣਾ ਹੋਵੇਗਾ ਇਸ ਜਾਣਕਾਰੀ 'ਚ ਕਿ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਤੇ ਹਜੇ ਕੋਈ ਜਾਣਕਾਰੀ ਹਜੇ ਨਹੀਂ ਆਈ ਕਿ ਕਿਸ ਮਾਮਲੇ 'ਚ ਇਹਨਾਂ ਜਿਹੜੇ ਦੋ ਨੌਜਵਾਨ, ਇਹਨਾਂ ਨੂੰ ਇੰਨੀ ਵੱਡੀ ਜਿਹੜੀ ਮੌਤ ਦੀ ਸਜ਼ਾ ਦੇ ਦਿੱਤੀ ਗਈ ਹੈ। ਕੁਝ ਨੌਜਵਾਨ ਹੁੰਦੇ ਨੇ, ਤਾਬੜਤੋੜ ਗੋਲੀਆਂ ਇਹਨਾਂ ਤੇ ਚਲਾ ਦਿੱਤੀਆਂ ਜਾਂਦੀਆਂ ਨੇ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਸੀਤ ਲਹਿਰ ਨੂੰ ਲੈ ਕੇ ਫਿਰ ਅਲਰਟ ਜਾਰੀ। ਸਰਦੀ ਦੇ ਵਿੱਚ ਵੀ ਗਰਮੀ ਜਿਹਾ ਮਾਹੌਲ, ਆਉਣ ਵਾਲੇ ਦਿਨਾਂ 'ਚ ਮੌਸਮ ਰਹੇਗਾ ਸਾਫ਼। ਵਿਭਾਗ ਨੇ ਇੱਕ ਵਾਰੀ ਫਿਰ ਪੰਜਾਬ ਦੇ 6 ਸ਼ਹਿਰਾਂ ਦੇ ਵਿੱਚ ਸੀਤ ਲਹਿਰ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਤੇ ਬਾਕੀ ਜਿਹੜਾ ਮੌਸਮ ਹੈ ਸਾਫ਼ ਬਣੇ ਰਹਿਣ ਦੀ ਉਮੀਦ ਜਤਾਈ ਗਈ ਹੈ, ਕਿਉਂਕਿ 3-4 ਦਿਨਾਂ ਤੋਂ ਦੇਖਿਆ ਜਾ ਸਕਦਾ ਪੰਜਾਬ ਦੇ ਮੌਸਮ ਦੇ ਵਿੱਚ ਜ਼ਿਆਦਾ ਕੋਈ ਬਦਲਾਵ ਨਹੀਂ ਹੈ, ਪਰ ਉੱਥੇ ਹੀ ਜਿਹੜਾ ਤਾਪਮਾਨ ਹੈ ਆਮ ਬਣਿਆ ਹੋਇਆ ਤੇ ਕੁਝ ਸ਼ਹਿਰਾਂ ਦੇ ਵਿੱਚ ਜਿਹੜਾ ਤਾਪਮਾਨ 'ਚ ਗਿਰਾਵਟ ਦਰਜ ਕੀਤੀ ਗਈ ਹੈ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਿਹੜੇ ਕਿ ਮੌਸਮ ਬਦਲਦਾ ਹੋਇਆ ਨਜ਼ਰ ਆਵੇਗਾ, ਸੀਤ ਲਹਿਰ ਬਰਕਰਾਰ ਰਹੇਗੀ ਕੁਝ ਸ਼ਹਿਰਾਂ ਦੇ ਵਿੱਚ। ਤੇ ਆਮ ਹੀ ਮੌਸਮ ਬਣਿਆ ਰਹਿਣ ਦੀ ਸੰਭਾਵਨਾ ਜਤਾਈ ਗਈ ਤੇ ਆਉਣ ਵਾਲੇ ਕਈ ਦਿਨਾਂ 'ਚ ਜਿਹੜਾ ਮੌਸਮ ਹੈ, ਤੁਹਾਨੂੰ ਧੁੱਪ ਜਿਹੜੀ ਹੈ ਨਜ਼ਰ ਆਵੇਗੀ, ਜਿਸ ਦਾ ਤੁਸੀਂ ਹੁਣ ਵੀ ਨਿੱਘ ਪ੍ਰਾਪਤ ਕਰ ਰਹੇ। ਅੱਜ ਦੀ ਗੱਲ ਕਰੀਏ ਪੰਜਾਬ ਦੇ ਮੌਸਮ ਦੀ ਤੇ ਮੌਸਮ ਸੁਹਾਵਣਾ ਬਣਿਆ ਹੋਇਆ, ਸਾਫ਼ ਹੈ। ਉੱਥੇ ਜਿਹੜੀ ਧੁੱਪ ਹੈ ਉਸਨੇ ਆਗਾਜ਼ ਦਿੱਤਾ ਹੋਇਆ ਹੈ ਤੇ ਲਗਾਤਾਰ ਜਿਹੜਾ ਤਾਪਮਾਨ ਹੈ ਆਮ ਬਣਿਆ ਹੋਇਆ ਪੰਜਾਬ ਦੇ ਵਿੱਚ। ਪੰਜਾਬ ਦੇ ਲੋਕਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਠੰਡ ਤੋਂ ਥੋੜੀ ਰਾਹਤ ਮਿਲੀ ਹੈ, ਪਰ ਮੌਸਮ ਨੇ ਇੱਕ ਵਾਰ ਫਿਰ ਕਰਵਟ ਲੈਣੀ ਸ਼ੁਰੂ ਕਰ ਦਿੱਤੀ ਹੈ। ਪੰਜਾਬ ਵਿੱਚ ਇੱਕ ਵਾਰ ਫਿਰ ਸੀਤ ਲਹਿਰ ਦਾ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਆਉਣ ਵਾਲੇ 2 ਦਿਨਾਂ ਵਿੱਚ ਤਾਪਮਾਨ ਵਿੱਚ ਹਲਕੀ ਗਿਰਾਵਟ ਆਉਣ ਦੀ ਸੰਭਾਵਨਾ ਹੈ, ਜਿਸ ਨਾਲ ਠੰਡ ਵਿੱਚ ਵਾਧਾ ਹੋ ਸਕਦਾ ਹੈ। ਪਿਛਲੇ 24 ਘੰਟਿਆਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਜ਼ਿਲ੍ਹਿਆਂ ਦੇ ਤਾਪਮਾਨ 'ਚ ਹਲਕੀ ਗਿਰਾਵਟ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਅੱਜ ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕੀਤਾ ਗਿਆ। ਇਹ ਅਲਰਟ ਕੱਲ੍ਹ ਵੀ ਜਾਰੀ ਰਹੇਗਾ। ਹਾਲਾਂਕਿ ਇਸ ਤੋਂ ਬਾਅਦ ਕੋਈ ਵੀ ਅਲਰਟ ਜਾਰੀ ਜਿਹੜਾ ਨਹੀਂ ਕੀਤਾ ਗਿਆ ਮੌਸਮ ਵਿਭਾਗ ਵੱਲੋਂ ਤੇ ਹਫ਼ਤੇ ਦੇ ਬਾਕੀ ਦਿਨ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੱਸ ਦਈਏ ਕਿ ਸਾਫ਼ ਮੌਸਮ ਹੀ ਮਿਲੇਗਾ। ਪੰਜਾਬ ਦੇ ਇਲਾਕਿਆਂ 'ਚ ਜਿਹੜੀ ਧੁੱਪ ਹੈ ਖਿੜ ਕੇ ਆਏਗੀ ਤੇ ਲੋਕਾਂ ਦੇ ਚਿਹਰੇ ਤੇ ਮੁਸਕਰਾਹਟ ਨਜ਼ਰ ਆਵੇਗੀ। ਅੱਜ ਸਵੇਰੇ ਵੀ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ 'ਚ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਗਈ। ਸਵੇਰੇ ਫਿਰੋਜ਼ਪੁਰ ਵਿੱਚ ਘੱਟ ਤੋਂ ਘੱਟ ਤਾਪਮਾਨ 2.8 ਦਰਜ ਕੀਤਾ ਗਿਆ, ਜੋ ਸਾਰੇ ਸੂਬੇ ਵਿੱਚੋਂ ਸਭ ਤੋਂ ਠੰਡਾ ਸ਼ਹਿਰ ਦੱਸਿਆ ਗਿਆ ਪੰਜਾਬ ਦਾ। ਪੰਜਾਬ ਵਿੱਚ 29 ਜਨਵਰੀ ਤੋਂ ਇੱਕ ਨਵਾਂ ਪੱਛਮੀ ਪ੍ਰਭਾਵ ਸਰਗਰਮ ਹੋ ਰਿਹਾ। ਇਸ ਪੱਛਮੀ ਪ੍ਰਭਾਵ ਦਾ ਅਸਰ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਵਿੱਚ ਵੇਖਣ ਨੂੰ ਮਿਲੇਗਾ। ਪਹਾੜੀ ਇਲਾਕਿਆਂ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਇੱਥੇ ਬਰਫ਼ਬਾਰੀ ਦੇ ਵੀ ਆਸਾਰ ਨੇ, ਕਿਉਂਕਿ ਲਗਾਤਾਰ ਪਹਾੜਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਬਦਲਾਵ ਦੇ ਅਨੁਸਾਰ ਉੱਥੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਟਾਈਮ ਟੂ ਟਾਈਮ ਜਤਾਈ ਜਾ ਰਹੀ ਹੈ। ਪਹਾੜਾਂ 'ਚ ਬਰਫ਼ਬਾਰੀ ਨਾਲ ਠੰਡ ਵੱਧ ਸਕਦੀ ਹੈ ਤਾਂ ਉਸ ਪਾਸੇ ਮੈਦਾਨੀ ਇਲਾਕਿਆਂ ਵੱਲ ਆਉਣ ਵਾਲੀਆਂ ਹਵਾਵਾਂ ਨਾਲ ਪੰਜਾਬ ਦੇ ਤਾਪਮਾਨ ਨੂੰ ਥੋੜਾ ਪ੍ਰਭਾਵਿਤ ਕਰ ਸਕਦੇ, ਜਿਸ 'ਚ ਤਾਪਮਾਨ 'ਚ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਤੇ ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।